ਬਹੁਤ ਹੀ ਖਾਸ ਐਸਪੀ ਬਾਈ ਮਨਮੀਤ ਢਿੱਲੋਂ ਸਾਡੇ ਭਰਾ ਔਰ ਚਹਿਲ ਸਾਹਿਬ ਐਸਪੀ ਸਾਡੇ ਬਾਈ ਕਮਲਪ੍ਰੀਤ ਜੀ ਔਰ ਜਿਹਨੇ ਵੀ ਹੋਰ ਵੀ ਸਾਡੇ ਅਫਸਰ ਸਾਹਿਬਾਨ ਸਾਰੇ ਇੱਥੇ ਆਏ ਨੇ, ਸਾਡੇ ਖਾਸ ਨੇ। ਸੋ ਸਾਰਿਆਂ ਬਾਈਆਂ ਨੂੰ ਬਹੁਤ ਮੁਬਾਰਕਾਂ। ਸੋ ਆਓ ਜੀ, ਹੁਣ ਭੰਗੜੇ ਵਾਲੇ ਪਾਸੇ ਨੂੰ ਹੁੰਦੇ ਆ। ਹਾਂਜੀ, ਸੋ ਮੁਕਤਸਰ ਸਾਹਿਬ ਇਸ ਜ਼ਿਲ੍ਹੇ ਦੇ ਪੁਲਿਸ ਮੁਖੀ ਸ਼੍ਰੀ ਅਖਿਲ ਚੌਧਰੀ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਾਈਏ ਭੰਗੜਾ ਫਿਰ, ਤਿਆਰ ਹੋ? ਕਿਉਂਕਿ ਮੇਰੇ ਨਾਲ ਹੁਣ ਗਗਨ ਨੇ ਵੀ ਪਰਫਾਰਮ ਕਰਨਾ। ਰੈਡੀ ਹੋ? ਸੋ ਆਓ ਜੀ, ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਉਸ ਤੋਂ ਬਾਅਦ ਫਿਰ ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਸਾਡੇ ਨਾਲ ਖੜਦੇ ਆ ਉਹ ਬੱਲੀਏ ਜਿਹੜੇ ਖੜ ਗਏ ਤਾਂ ਕਹਿੰਦੇ ਬਸ ਖੜ ਗਏ ਨੇ। ਤੇ ਮੈਨੂੰ ਲੱਗਦਾ ਵੀ ਇਹ ਫੰਕਸ਼ਨ, ਹਾਂ, 10 ਮਿੰਟ ਵੀ ਗਾ ਕੇ ਜਾਊਂਗਾ। ਹਾਂ, ਆ ਜਾ ਬਈ, ਸ਼ੁਰੂ ਕਰਦੇ ਆ। ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ, ਕਹਿੰਦਾ ਕਿੱਦਾਂ? ਉਹ ਸੁਣਿਆ ਤੇਰੀ ਪ੍ਰੀਤੋ ਦਾ ਵਿਆਹ ਹੋ ਗਿਆ, ਮਾਰ ਗਈ ਨਾ ਢੂਈ ਤੇ ਲੱਤ। ਕਹਿੰਦਾ ਠੰਡ ਰੱਖ ਜੱਟਾ, ਉਹ ਸਾਡੀ ਛਤਰੀ ਤੇ ਕਬੂਤਰੀ ਬਹਿੰਦੀ ਮਰਜ਼ੀ ਨਾਲ ਆ, ਪਰ ਉੱਡਦੀ ਹਮੇਸ਼ਾ ਸਾਡੀ ਮਰਜ਼ੀ ਨਾਲ। ਆ ਜਾ, ਭੰਗੜਾ ਖੁੱਲ ਕੇ ਫਿਰ ਮਾੜਾ ਜਾ। ਆਓ ਸਿਰੇ ਦੇ ਸ਼ਿਕਾਰ ਕੀਤੇ, ਅੱਤ ਦੇ ਵਪਾਰ ਕੀਤੇ, ਸਿਰੇ ਦੇ ਸ਼ਿਕਾਰ ਕੀਤੇ, ਪਹਿਲੋਂ ਮੰਗੇ ਜਾਨ ਦਿੱਤੀ, ਸੋਚ ਕੇ ਨਹੀਂ ਕਰ ਤੂੰ ਤਾਂ ਸੱਥਰ ਹੰਡਾਇਆ ਮਿੱਤਰਾਂ ਦੇ ਕੰਮ ਦਾ। ਅਗਲੀ ਆਵਾਜ਼ ਤੁਹਾਡੇ ਵੱਲੋਂ, ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ। ਆਹ ਤਾਂ ਸਵਾਦ ਵਾਲੀ ਗੱਲ ਨਹੀਂ ਹੋਈ, ਹੁਣ ਪਤਾ ਤਾਂ ਲੱਗੇ ਮੁਕਤਸਰ 'ਚ ਸ਼ੋਅ ਹੋ ਰਿਹਾ। ਉਹ ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ, ਓਏ ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ, ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ।
ਅਸੀਂ ਦੇਵਤੇ ਪੈਗੰਬਰਾਂ ਨੇ ਮੂਰਤ ਤਰਾਸ਼ੀ, ਤੇਰਾ ਕਾਤਲ ਸ਼ਬਾਬ ਉਹਨੂੰ ਜਾਤੀ ਦਾ ਜਵਾਨ ਸੀ। ਅਸੀਂ ਦੇਵਤੇ ਪੈਗੰਬਰਾਂ ਨੇ ਤੇਰਾ ਕਾਤਲ ਸ਼ਬਾਬ, ਬੜੇ ਕੀਮਤੀ ਵੰਗ ਸੀ ਜਿਹੜੇ ਬਾਕੀ ਸੁਣਨੀ ਉਹਦੇ ਤੱਕ ਲੈਣ ਹਟਿਆ। ਨੀ ਭੱਜ ਚੜਦੀ ਸੀ ਕੋਠੇ ਸੁਣ ਯਾਰ ਖੰਗਦਾ। ਇਹ ਸਮੇਂ ਸਮੇਂ ਦੇ ਨਾਲ ਆਸ਼ਕੀ ਵੀ ਬਦਲਦੀ ਰਹੀ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਸਾਡੇ ਬਜ਼ੁਰਗਾਂ ਦਾ ਵੇਲਾ ਇਹ ਖੰਗੂੜਿਆਂ ਦਾ ਕੰਮ ਚਲਾਉਂਦੇ ਸੀ, ਹਨਾ? ਨੀ ਭੱਜ ਚੜਦੀ ਸੀ ਕੋਠੇ ਸੁਣ ਯਾਰ ਖੰਗਦਾ, ਓਏ ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ।